ਕਾਨੂੰਨੀ ਪੱਧਰ ਦੇ ਉੱਤੇ ਹਰ 5 ਸਾਲ ਬਾਅਦ ਚੋਣਾਂ ਹੁੰਦੀਆਂ ਨੇ, ਉਹ ਭਾਵੇਂ ਵਿਧਾਨ ਸਭਾ ਚੋਣਾਂ ਹੋਣ ਜਾਂ ਫਿਰ ਲੋਕ ਸਭਾ ਚੋਣਾਂ ਹੋਣ। ਅਸੈਂਬਲੀ ਇਲੈਕਸ਼ਨਸ ਹਰ 5 ਸਾਲ ਬਾਅਦ ਹੁੰਦੀਆਂ ਨੇ, ਆਪਣੇ ਆਧਾਰ ਦੇ ਉੱਤੇ ਚੋਣਾਂ ਚੱਲਦੀਆਂ ਰਹਿੰਦੀਆਂ ਨੇ। ਕਦੇ ਲੋਕ ਸਭਾ ਚੋਣਾਂ ਆ ਜਾਂਦੀਆਂ, ਕਦੇ ਵਿਧਾਨ ਸਭਾ ਚੋਣਾਂ ਆ ਜਾਂਦੀਆਂ। ਇਹ ਦਸਤੂਰ ਰਿਹਾ ਤੇ ਇਹ ਦਸਤੂਰ ਇਦਾਂ ਹੀ ਹੁਣ ਤੱਕ ਬਣਿਆ ਹੋਇਆ ਸੀ। ਪਰ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਹੋ ਸਕਦਾ ਕਿ 2027 ਵਿੱਚ ਆਉਣ ਵਾਲੀਆਂ ਜਿਹੜੀਆਂ ਪੰਜਾਬ ਵਿਧਾਨ ਸਭਾ ਚੋਣਾਂ ਨੇ, ਉਹ ਨਾ ਹੋਣ। ਇਹਦੀਆਂ ਚਰਚਾਵਾਂ ਹੁਣ ਸ਼ੁਰੂ ਹੋ ਗਈਆਂ। ਕਿਉਂ ਕਿਹਾ ਜਾ ਰਿਹਾ ਵਾਰ-ਵਾਰ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਨਹੀਂ ਹੋਣਗੀਆਂ? ਇਹਦੇ ਨਾਲ ਸਿੱਧੇ ਆਸ਼ੰਕੇ ਜੁੜੇ ਹੋਏ ਆ ਕਿ ਜੇ 2027 ਦੀਆਂ ਵਿਧਾਨ ਸਭਾ ਚੋਣਾਂ ਨਹੀਂ ਹੋਣਗੀਆਂ ਤਾਂ ਕੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਬਣੀ ਰਹੇਗੀ? ਕੀ ਦੁਬਾਰਾ ਲੋਕ ਵੋਟ ਨਹੀਂ ਪਾਉਣਗੇ? ਜਾਂ ਜੇ ਪਾਉਣਗੇ ਤਾਂ ਕਦੋਂ ਪਾਉਣਗੇ? ਜੇ ਪਾਉਣਗੇ ਤਾਂ VOTING ਕਦੋਂ ਪਾਉਣਗੇ, ਕਦੋਂ VOTING ਹੋਏਗੀ? ਸਵਾਲ ਇਹ ਖੜਦਾ ਪਿਆ। ਇਹਦਾ ਕਾਰਨ ਕੀ ਹੈ? ਇਦਾਂ ਦਾ ਨੈਰੇਟਿਵ ਕਿਉਂ ਸਾਹਮਣੇ ਆਉਂਦਾ ਪਿਆ? ਇਹਦਾ ਕਾਰਨ ਇਹ ਹੈ ਕਿਉਂਕਿ ਇੱਕ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਕੇਂਦਰ ਦੇ ਵੱਲੋਂ ਇੱਕ ਮਨਜ਼ੂਰੀ ਦਿੱਤੀ ਗਈ ਹੈ, ਇੱਕ ਫੈਸਲੇ ਨੂੰ, ਇੱਕ ਸਕੀਮ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਇੱਕ ਨੇਸ਼ਨ ਇੱਕ ਵੋਟ ਹੋਵੇਗਾ, ਯਾਨੀ ਕਿ ਵਨ ਨੇਸ਼ਨ ਵਨ ਵੋਟ ਦੇ ਉੱਤੇ ਮਨਜ਼ੂਰੀ ਕੇਂਦਰ ਦੇ ਵੱਲੋਂ ਉੱਕੀ ਪੁੱਕੀ ਦੇਣ ਦੀ ਗੱਲ ਕੀਤੀ ਗਈ ਹੈ ਔਰ ਕਿਹਾ ਗਿਆ ਕਿ ਇਹ ਮਾਮਲਾ ਆਉਂਦੇ ਸਰਦ ਰੁੱਤ ਇਜਲਾਸ ਦੇ ਵਿੱਚ ਲਿਆਂਦਾ ਜਾਵੇਗਾ, ਇੱਕ ਬਿੱਲ ਪਾਸ ਕੀਤਾ ਜਾਵੇਗਾ। ਹੁਣ ਵਨ ਨੇਸ਼ਨ ਵਨ ਵੋਟ ਕੀ ਹੈ? ਇਸ ਆਧਾਰ ਦੇ ਉੱਤੇ ਇੱਕ ਨੇਸ਼ਨ ਜਿਹੜੀ ਭਾਰਤ ਇੱਕ ਨੇਸ਼ਨ ਹੈ, ਭਾਰਤ ਦੇ ਵਿੱਚ VOTING ਪ੍ਰਕਿਰਿਆ ਜਿਹੜੀ ਹੈ ਉਹ ਅਲੱਗ ਅਲੱਗ ਪੱਧਰ ਤੇ ਜਿਹੜੀ ਹੁੰਦੀ ਸੀ। ਹਰ 5 ਸਾਲ ਬਾਅਦ ਜਿੱਦਾਂ ਆਪਣੀ ਆਪਣੀ ਵਿੱਥ ਤੇ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਚੱਲਦੀਆਂ ਆ ਰਹੀਆਂ ਸੂਬਾਈ ਪੱਧਰ ਦੇ ਉੱਤੇ, ਉਹ ਹਰ 5 ਸਾਲ ਬਾਅਦ ਆਪਣੇ ਲੈਵਲ ਦੇ ਉੱਤੇ ਹੁੰਦੀਆਂ ਸੀ ਔਰ ਜਿਸ ਆਧਾਰ ਦੇ ਉੱਤੇ ਹੁੰਦੀਆਂ ਸੀ ਉਹਦੀ ਤਰੀਕ ਜਿਹੜੀ ਹੈ ਉਹ ਬਹੁਤ ਮੁਖ਼ਤਲਿਫ ਕਿਸਮ ਦੀ ਹੁੰਦੀ ਸੀ। ਹੁਣ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਖਰੇ ਸਮੇਂ ਵੱਜਦਾ ਸੀ, ਕਿਸੇ ਹੋਰ ਸੂਬੇ 'ਚ ਵੱਖਰੇ ਸਮੇਂ ਵੱਜਦਾ ਹੋਵੇਗਾ। ਇਸੇ ਤਰ੍ਹਾਂ ਲੋਕ ਸਭਾ ਚੋਣਾਂ ਅਲੱਗਾ ਪੱਧਰ ਤੇ ਹੁੰਦੀਆਂ ਸੀ। ਪਰ ਵਨ ਨੇਸ਼ਨ ਵਨ VOTING ਦੇ ਹਿਸਾਬ ਦੇ ਨਾਲ ਇਹ ਹੋ ਜਾਏਗਾ ਕਿ ਇੱਕ ਨੇਸ਼ਨ ਦੇ ਵਿੱਚ ਸਾਰੇ ਕਿਸਮ ਦੀਆਂ ਵੋਟਾਂ ਇੱਕੋ ਸਮੇਂ ਹੋਣਗੀਆਂ ਤੇ ਲੜੀਵਾਰ ਤਰੀਕੇ ਦੇ ਨਾਲ ਉਸ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਦਰਅਸਲ ਇਹ ਤਜਵੀਜ਼ ਜਿਹੜੀ ਸੀ ਉਹ ਰੱਖੀ ਸੀ ਕੋਵਿੰਦ ਕਮਿਸ਼ਨ ਦੇ ਵੱਲੋਂ। ਕੋਵਿੰਦ ਕਮਿਸ਼ਨ ਦੀ ਇਸ ਤਜਵੀਜ਼ ਨੂੰ ਹਰੀ ਝੰਡੀ ਦਿੱਤੀ ਗਈ ਹੈ ਕੇਂਦਰ ਦੇ ਵੱਲੋਂ ਔਰ ਕਿਹਾ ਜਾ ਰਿਹਾ ਹੈ ਕਿ ਆਉਂਦੇ ਸਰਦ ਰੁੱਤ ਇਜਲਾਸ ਦੇ ਵਿੱਚ ਇਸ ਨੂੰ ਵਿਚਾਰਿਆ ਜਾਵੇਗਾ, ਇਸ ਉੱਤੇ ਬਿੱਲ ਪਾਸ ਹੋਵੇਗਾ। ਔਰ ਦੱਸ ਦਈਏ ਕਿ ਇਹ ਜਿਹੜਾ ਕੋਵਿੰਦ ਕਮਿਸ਼ਨ ਹੈ, ਇਹ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦਾ ਕਮਿਸ਼ਨ ਹੈ, ਜਿਸ ਦੇ ਵੱਲੋਂ ਇਹ ਤਜਵੀਜ਼ ਰੱਖੀ ਗਈ ਸੀ ਵਨ ਨੇਸ਼ਨ ਵਨ ਵੋਟ ਦੀ ਔਰ ਉਸ ਤਜਵੀਜ਼ ਨੂੰ ਕੇਂਦਰ ਸਰਕਾਰ ਹੁਣ ਮੰਨਦੀ ਨਜ਼ਰ ਆ ਰਹੀ ਹੈ। ਔਰ ਹੋ ਸਕਦਾ ਹੈ ਕਿ ਆਉਂਦੇ ਸਮੇਂ ਵਿੱਚ ਇਹਦਾ ਬਿੱਲ ਵੀ ਜਿਹੜਾ ਉਹ ਪਾਸ ਕਰ ਦਿੱਤਾ ਜਾਵੇ। ਇਹਦੇ ਨਾਲ ਸਿੱਧਾ ਇਫੈਕਟ ਹੁਣ ਇਹ ਪੈ ਸਕਦਾ ਹੈ ਕਿ ਜਿਹੜੀਆਂ ਚੋਣਾਂ ਪਲੈਨਡ ਨੇ ਉਹਨਾਂ ਦੇ ਉੱਤੇ ਕੁਝ ਫਰਕ ਪੈ ਸਕਦਾ ਹੈ। ਜਾਂ ਦੂਜੇ ਪੱਧਰ ਤੇ ਦੇਖੀਏ, ਜਦੋਂ ਇਹੋ ਜਿਹੀ ਸਥਿਤੀ ਬਣਦੀ ਹੈ ਕਿ ਬਾਈ ਇਲੈਕਸ਼ਨਸ ਦਾ ਸਮਾਂ ਆਉਂਦਾ ਹੈ, ਜਦੋਂ ਬਾਈ ਇਲੈਕਸ਼ਨਸ ਹੋਣੀਆਂ ਹੋਣ ਜਾਂ ਕਿਸੇ ਕਾਰਨ ਵਸ ਉਹ ਇਲੈਕਸ਼ਨ ਜਾਂ ਸਰਕਾਰ ਹੀ ਭੰਗ ਹੋ ਜਾਵੇ ਆਉਂਦੇ ਸਮੇਂ ਨੂੰ, ਇਹੋ ਜਿਹੀ ਸਥਿਤੀ ਦੇ ਵਿੱਚ ਕਾਨੂੰਨ ਕਿੱਦਾਂ ਅਮਲ ਦੇ ਵਿੱਚ ਆਵੇਗਾ? ਇਹੋ ਜਿਹੀ ਸਥਿਤੀ ਦੇ ਵਿੱਚ ਫਿਰ VOTING process ਕੀ ਹੋਵੇਗੀ? ਇੱਕ ਪਾਸੇ ਆਪਾਂ ਗੱਲ ਕਰ ਰਹੇ ਹਾਂ ਵਨ ਨੇਸ਼ਨ ਵਨ ਵੋਟ ਦੀ, ਪਰ ਐਦਾਂ ਦੇ ਵਿੱਚ ਜਦੋਂ ਐਰੇਜ਼ ਆਉਣਗੇ, ਐਦਾਂ ਦੀਆਂ ਸਿਚੁਏਸ਼ਨਸ ਬਣਨਗੀਆਂ, ਉਸ ਵੇਲੇ ਕਿੱਦਾਂ ਉਹਨਾਂ ਨਾਲ ਡੀਲ ਕੀਤਾ ਜਾਵੇਗਾ? ਇਸ ਮਾਮਲੇ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇ ਇਦਾਂ ਇਹ ਬਿੱਲ ਲਾਗੂ ਹੋਵੇਗਾ ਤੇ ਇਸ ਆਧਾਰ ਦੇ ਉੱਤੇ ਸੰਵਿਧਾਨ ਦੇ ਅੰਦਰ ਕੁੱਲ 15 ਦੇ ਕਰੀਬ ਸੋਧ ਜਿਹੜੇ ਨੇ ਉਹ ਕਰਨੇ ਪੈ ਸਕਦੇ ਨੇ। ਉਹਨਾਂ ਤੋਂ ਬਾਅਦ ਹੀ ਇਹ ਬਿੱਲ ਪਾਸ ਕਰਕੇ ਤੇ ਕਾਨੂੰਨ ਬਣਾਇਆ ਜਾ ਸਕੇਗਾ। ਖੈਰ, ਇਸ ਮਾਮਲੇ ਦੀ ਜਦੋਂ ਤੋਂ ਗੱਲ ਚੱਲੀ ਹੈ, ਕਾਂਗਰਸ ਪਾਰਟੀ ਦੇ ਨਾਲੋਂ ਨਾਲ ਹੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਕਾਂਗਰਸ ਪਾਰਟੀ ਦੇ ਵੱਲੋਂ ਇਸ ਗੱਲ ਦਾ ਵਿਰੋਧ ਨਾਲੋਂ ਨਾਲ ਸ਼ੁਰੂ ਕਰ ਦਿੱਤਾ ਗਿਆ ਔਰ ਇਸ ਗੱਲ ਨੂੰ ਡੇਂਜਰਸ, ਖਤਰਨਾਕ ਜਿਹੜਾ ਉਹ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਇੱਕ ਚਿੱਠੀ ਜਿਹੜੀ ਹੈ ਉਹ ਕਾਂਗਰਸ ਦੇ ਸੀਨੀਅਰ ਲੀਡਰਾਂ ਦੇ ਵੱਲੋਂ ਲਿਖੀ ਗਈ ਹੈ। ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਇਹ ਚਿੱਠੀ ਜਿਹੜੀ ਹੈ ਉਹ ਅੱਗੇ ਫਾਰਵਰਡ ਵੀ ਕੀਤੀ ਹੈ, ਜਿਸ ਦੇ ਵਿੱਚ ਇਸ ਤਰ੍ਹਾਂ ਦੀ ਤਜਵੀਜ਼ ਦੇ ਇਲ ਇਫੈਕਟਸ, ਜਿਹੜੇ ਹਾਰਮਫੁਲ ਇਫੈਕਟਸ ਨੇ, ਉਹਨਾਂ ਤੋਂ ਕੇਂਦਰ ਸਰਕਾਰ ਨੂੰ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਨਾਲ ਦੀ ਨਾਲ ਇਸ ਗੱਲ ਦੀ ਪੂਰੀ ਪ੍ਰੋੜਤਾ ਵੀ ਕੀਤੀ ਗਈ ਹੈ, ਵਿਰੋਧਤਾ ਕੀਤੀ ਗਈ ਹੈ।
ये देखिए, ये प्रैक्टिकल नहीं है और ये चलने वाला नहीं है। ये सिर्फ चुनाव जब आते, कोई ना कोई कुछ मुद्दा नहीं मिल रहा उनको, ऐसी चीजें बात करने के लिए, इश्यू को डाइवर्ट करने के लिए वो बात करते हैं और इसीलिए और पूरे देश के लोग कोई मानने वाले भी नहीं हैं।